ਬੀਤੇ ਦਿਨੀ ਫਗਵਾੜਾ ਨਜ਼ਦੀਕ ਪਿੰਡ ਭਾਖੜੀਆਣਾ ਵਿਖੇ ਇੱਕ ਵਿਅਕਤੀ ਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾ ਕੇ ਇੱਕ ਵਿਅਕਤੀ ਨੂੰ ਜ਼ਖਮੀ ਕਰ ਦਿੱਤਾ ਸੀ ਅਤੇ ਮੌਕੇ ਤੋਂ ਫਰਾਰ ਹੋ ਗਏ ਸਨ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਹਮਲਾ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਟੈਕਨੀਕਲ ਸੈੱਲ ਦੀ ਮਦਦ ਨਾਲ ਕਰੀਬ 110 ਕਿਲੋਮੀਟਰ ਦੇ ਕੈਮਰਿਆਂ ਨੂੰ ਖੰਗਾਲ ਕੇ ਇਸ ਮਾਮਲੇ ਨੂੰ ਹੱਲ ਕੀਤਾ ਗਿਆ ਹੈ। ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਪਿਸਤੌਲ, ਜਿੰਦਾ ਰੌਂਦ ਅਤੇ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ।
ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 9/7/2025 ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਕੇਸ ਨੂੰ ਟਰੇਸ ਕੀਤਾ ਗਿਆ। 9 ਜੁਲਾਈ ਨੂੰ ਤਕਰੀਬਨ ਸ਼ਾਮੀ 7 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ, ਦੋ ਸ਼ਾਟ ਫਾਇਰ ਕੀਤੇ ਗਏ ਸੀ, ਜਿਹਦੇ ਵਿੱਚੋਂ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਭਾਖੜੀਵਾਲ ਪਿੰਡ ਦੇ, ਥਾਣਾ ਰਾਵਲਪਿੰਡੀ, ਉਹਨਾਂ ਦੇ ਇੱਕ ਪੱਟ 'ਚ ਗੋਲੀ ਵੱਜੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ, ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ ਤੋਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਸੀ। ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਜਿਹੜੇ ਪਹੁੰਚੇ ਹਨ ਤੇ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮਸ ਐਕਟ ਅਤੇ ਹੋਰ ਸਖਤ ਧਾਰਾਵਾਂ ਤਹਿਤ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈ। ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਵੱਲੋਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀ ਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, ਡੀਐਸਪੀ ਡੀ, ਡੀਐਸਪੀ ਫਗਵਾੜਾ ਸਾਹਿਬ, ਐਸਐਚਓ ਰਾਵਲਪਿੰਡੀ ਅਤੇ ਇੰਚਾਰਜ ਸੀਆਈਏ ਕਪੂਰਥਲਾ ਅਤੇ ਫਗਵਾੜਾ ਵੱਲੋਂ ਵੱਖ-ਵੱਖ ਟੀਮਾਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ। ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ, ਉਹਨਾਂ ਦੀ ਸ਼ਨਾਖਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਟੀਮ ਨੂੰ ਇੱਕ ਵੱਡੀ ਲੀਡ ਮਿਲੀ, ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ 100, 125 ਕਿਲੋਮੀਟਰ ਜਿਹੜੇ ਸ਼ੂਟਰਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ, ਜਿਹਦੇ ਵਿੱਚ ਜਿਹੜੇ ਚਾਰ ਦੋਸ਼ੀ ਹੈਗੇ ਆ, ਕੱਲ੍ਹ ਦੇ ਦਿਨ 17 ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ। ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ, ਇਹ ਗੋਹਲਵੜ ਤਰਨਤਾਰਨ ਦੇ ਰਹਿਣ ਵਾਲੇ ਹੈ। ਪਰਮਿੰਦਰ ਸਿੰਘ ਉਰਫ ਰਾਜਾ, ਇਹ ਸੁਲਤਾਨਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਗੁਰਜੀਤ ਸਿੰਘ ਜੀਤਾ, ਜੋ ਕਿ ਚਾਟੀਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ, ਅਤੇ ਮਲਕ ਸਿੰਘ, ਜੋ ਕਿ ਚਾਟੀਵਿੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਹਨ। ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਦਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ, ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ, ਉਹਨੇ ਇਸ ਪਿਸਤੌਲ ਤੋਂ ਜਿਹੜਾ ਫਾਇਰ ਕੀਤਾ ਸੀ, ਜੋ ਕਿ ਪਰਮਜੀਤ ਜੀ ਦੇ ਪੱਟ 'ਚ ਗੋਲੀ ਵੱਜੀ ਸੀ।
ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ, ਉਹ ਵੀ ਰਿਕਵਰ ਕੀਤਾ ਗਿਆ ਸਮੇਤ ਚਾਰ ਜ਼ਿੰਦਾ ਰੌਂਦ। ਜਿਹੜਾ ਗੁਰਜੀਤ ਸਿੰਘ ਹੈਗਾ ਹੈ, ਉਹ ਵੀ ਇਹਨਾਂ ਦੇ ਨਾਲ ਆਇਆ ਸੀ, ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ, ਤੇ ਮੌਕੇ ਤੇ ਇਕੱਲੇ ਦੋ ਹੀ ਲੋਕ ਆਏ ਸੀਗੇ। ਇਹਦੇ ਨਾਲ ਜਿਹੜਾ ਮਲਕ ਸਿੰਘ ਹੈ, ਉਹਦਾ ਵੀ ਇਸ ਵਾਰਦਾਤ ਦੇ ਵਿੱਚ ਰੋਲ ਹੈਗਾ। ਮਲਕ ਸਿੰਘ ਤਕਰੀਬਨ 1 ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ 'ਚ ਆ ਕੇ ਇਹਨਾਂ ਦੀ ਰੈਕੀ ਵੀ ਕਰਕੇ ਗਿਆ ਸੀਗਾ। ਜੋ ਸਾਨੂੰ ਇਹਦਾ ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ, ਪਿੰਡ ਦੇ ਵਿੱਚ ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ, ਤੇ ਸਾਡੇ ਕੋਲ ਕ੍ਰੈਡੀਬਲ ਲੀਡਸ ਹੈਗੇ ਹੈ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਹੈਗੇ ਆ ਲੋਕ, ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ। ਤਫਤੀਸ਼ ਦੌਰਾਨ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਹੈਗੀ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਆ, ਉਹਨਾਂ ਦੇ ਫੈਮਿਲੀ ਮੈਂਬਰਸ, ਉਹਨਾਂ ਦੇ ਫਰੈਂਡਸ, ਜੋ ਵੀ ਇਸ ਵਾਰਦਾਤ 'ਚ ਜਿਹੜੇ ਰਲੇ ਹੋਏ ਹਨ, ਉਹਨਾਂ ਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਕੇ ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਅਸੀਂ ਕਰਾਂਗੇ।